ਜੀ ਸਾਨੂੰ ਨਾ ਸਕੂਲ ਚੋਂ ਫੋਨ ਆਇਆ 1:30 ਵਜੇ, ਕਹਿੰਦੇ ਆ ਕਿ ਜੀ ਤੁਸੀਂ ਗੌਰਵ ਦੇ ਮੰਮਾ ਬੋਲਦੇ ਹੋ? ਮੈਂ ਕਿਹਾ ਹਾਂਜੀ, ਮੈਂ ਗੌਰਵ ਦੀ ਮੰਮਾ ਬੋਲਦੀ ਹਾਂ। ਕਹਿੰਦੇ ਆ ਕਿ ਤੁਹਾਨੂੰ ਸਕੂਲ 'ਚ ਬੁਲਾਇਆ ਪ੍ਰਿੰਸੀਪਲ ਨੇ, ਤੇ ਅਸੀਂ ਚਲੇ ਗਏ ਜੀ ਉੱਥੇ। ਤੇ ਜਦੋਂ ਅਸੀਂ ਪ੍ਰਿੰਸੀਪਲ ਨੂੰ ਮਿਲੇ ਤੇ ਮਤਲਬ ਕਿ ਇਹ ਵੀ ਆ ਗਿਆ ਸਾਡੇ ਕੋਲ, ਤੇ ਪ੍ਰਿੰਸੀਪਲ ਕਹਿੰਦਾ ਅਸੀਂ ਇਹਨੂੰ ਸਕੂਲ 'ਚ ਨਹੀਂ ਰੱਖਣਾ ਹੈਗਾ ਗਾ। ਇਹ ਮਤਲਬ ਕਿ ਨਾ ਅਸੀਂ ਕੈਮਰੇ ਚੈੱਕ ਕੀਤੇ ਹੈਗੇ ਕਿ ਉਹਦੇ ਵਿੱਚ ਸ਼ਰਟ ਚੱਕ ਕੇ ਨਾ ਇਹ ਨੱਚੀ ਜਾਂਦਾ ਸੀ। ਤੇ ਮਤਲਬ ਕਿ ਇਹ ਕਹਿੰਦੇ ਜਦੋਂ ਨੱਚੀ ਜਾਂਦਾ ਸੀ, ਕਹਿੰਦੇ ਅਸੀਂ ਇਹਨੂੰ ਸਕੂਲ 'ਚ ਨਹੀਂ ਰੱਖਣਾ ਹੈਗਾ ਬਸ। ਅਸੀਂ ਆਖਿਆ ਵੀ ਇਹਦੀ ਗਲਤੀ ਤਾਂ ਦੱਸੋ ਸਾਨੂੰ, ਕੀ ਗਲਤੀ ਹੈ? ਉਹਨੇ ਕੁਛ ਗਲਤੀ ਨਹੀਂ ਦੱਸੀ। ਫਿਰ ਤਿੰਨ ਟੀਚਰਾਂ ਨੇ ਰਲ ਕੇ ਇਹਨੂੰ ਇੰਨਾ ਕੁੱਟਿਆ ਕਿ ਇਹਦੇ ਅੱਖਾਂ ਮੂਹਰੇ ਹਨੇਰਾ ਆ ਗਿਆ, ਇਹਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਇਹਨੇ ਅਸੀਂ ਚੁੱਪ ਕਰਕੇ ਘਰ ਨੂੰ ਲੈ ਆਏ। ਆਉਣ ਸਾਰ ਇਹ ਸੌਂ ਗਿਆ। ਸੌਂ ਕੇ ਤੇ ਉੱਠ ਕੇ ਕਹਿੰਦਾ, ਮੰਮਾ ਮੈਨੂੰ ਪਤਾ ਨਹੀਂ ਕੀ ਹੋ ਰਿਹਾ, ਕਹਿੰਦਾ ਮੈਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਾਹ ਔਖਾ ਆਈ ਜਾਂਦਾ ਹੈਗਾ। ਬਸ ਸਾਡੇ ਇੰਨੇ 'ਚ ਹੀ ਭਾਦੀ ਬਣ ਗਈ। ਅਸੀਂ ਫਿਰ ਸਰਕਾਰੀ ਹਸਪੀਟਲ 'ਚ ਲੈ ਆਏ ਭਦੌੜ। ਇਹਨਾਂ ਨੇ ਸਾਨੂੰ ਬਰਨਾਲੇ ਰੈਫਰ ਕਰਤਾ, ਕਹਿੰਦੇ ਤੁਸੀਂ ਉੱਥੇ ਲੈ ਜਾਓ। ਇੱਕ ਇਹਦੇ ਕੰਨ ਦੇ ਵਿੱਚ ਵਾਲੀ ਪਾਈ ਹੋਈ ਸੀਗੀ, ਉਹ ਸਾਡਾ ਸ਼ੁਰੂ ਤੋਂ ਹੀ ਲਿਖ ਕੇ ਦਿੱਤਾ ਹੋਇਆਗਾ ਕਿ ਅਸੀਂ ਇਹਦੇ ਵਾਲੀ ਨਹੀਂ ਲਾ ਸਕਦੇ, ਪਰ ਉਹਨਾਂ ਨੇ ਇਹ ਮੰਨਦੇ ਨਹੀਂ ਹੈਗੇ। ਉਹ ਆਈ ਵਾਰੀ ਇਹਨੂੰ ਫੜ ਕੇ ਉਹਦੀ ਕੁੱਟ ਦਿੰਦੇ ਆ, ਕਹਿ ਦਿੰਦੇ ਤੂੰ ਵਾਲੀ ਕਿਉਂ ਪਾ ਕੇ ਆਉਣਾ। ਜਦੋਂ ਅਸੀਂ ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆਗਾ, ਜੇ ਨਾ ਲਿਖ ਕੇ ਦਿੱਤਾ ਹੋਵੇ ਫਿਰ ਵੀ ਹੋਵੇ ਕਿ ਭਈ ਇਹਨਾਂ ਨੇ ਦੱਸਿਆ ਨਹੀਂ ਸਾਨੂੰ, ਅਸੀਂ ਸਾਰੀ ਗੱਲ ਦੱਸੀ ਹੋਈ ਆ ਉਹਨਾਂ ਨੂੰ।
ਪਹਿਲਾਂ ਵੀ ਕੋਈ ਐਕਸੀਡੈਂਟ ਹੋਇਆ ਇਹਦੇ ਨਾਲ ਸਕੂਲ ਦੇ ਵਿੱਚ?
ਹਾਂਜੀ, ਪਹਿਲਾਂ ਵੀ ਹੋਇਆ ਜੀ। ਪਹਿਲਾਂ ਕਿਸੇ ਬੱਚੇ ਨੇ ਮਤਲਬ ਕਿ ਆਪ ਹੀ ਬਲੇਟ ਮਾਰ ਕੇ, ਜਦੋਂ ਕਿ ਉਹ ਉੱਥੇ ਮੌਜੂਦ ਵੀ ਹੈ ਨਹੀਂ ਸੀਗਾ, ਗੌਰਵ ਉੱਥੇ ਹੈ ਨਹੀਂ ਸੀ ਕਲਾਸ ਦੇ ਵਿੱਚ, ਤੇ ਉਹ ਬੱਚੇ ਨੇ ਵੀ ਇਹਦਾ ਨਾਮ ਲਾਇਆ ਸੀਗਾ। ਉਦੋਂ ਵੀ ਸਾਨੂੰ ਬੁਲਾਇਆ ਗਿਆ ਸੀ। ਉਦੋਂ ਵੀ ਅਸੀਂ ਪ੍ਰਿੰਸੀਪਲ ਨੂੰ ਇਹੀ ਸਵਾਲ ਕੀਤਾ ਸੀਗਾ ਕਿ ਜੀ ਸਾਨੂੰ ਕੈਮਰਾ ਕੱਢ ਕੇ ਦਿਖਾਓ, ਸਾਡੇ ਬੱਚੇ ਦਾ ਕੀ ਗਲਤੀ ਹੈ ਸਾਡੇ ਬੱਚੇ 'ਚ, ਪਰ ਉਹਨਾਂ ਨੇ ਸਾਨੂੰ ਕੋਈ ਸਬੂਤ ਨਹੀਂ ਦਿੱਤਾ ਹੈਗਾ। ਬਸ ਇਹ ਤੋਂ ਸੌਰੀ ਮੰਗਵਾਤੀ ਕਿ ਇਹੀ ਗਲਤ ਆ ਬਸ।
ਸਰ, ਤੁਹਾਡੇ ਕੋਲ ਇੱਕ ਬੱਚਾ ਆਇਆ ਸੀ, ਕੀ ਰੈਫਰ ਕੀਤਾ ਤੁਸੀਂ, ਕੀ ਇਲਾਜ ਕੀਤਾ, ਕੀ ਜਾਣਕਾਰੀ ਦਿੱਤੀ?
ਸਾਡੇ ਕੋਲ ਇੱਕ ਬੱਚਾ ਆਇਆ ਸੀਗਾ ਜੀ, ਉਹਨਾਂ ਦੇ ਘਰਦਿਆਂ ਦੇ ਦੱਸਣ ਮੁਤਾਬਕ ਵੀ ਆਪਣਾ ਉਹਨੂੰ ਬੱਚੇ ਨੂੰ ਸਕੂਲ 'ਚ ਆਪਣਾ ਟੀਚਰਸ ਦੁਆਰਾ ਕੁੱਟਿਆ ਗਿਆ ਤੇ ਉਹ ਬੱਚੇ ਦੀ ਸ਼ਿਕਾਇਤ ਸੀ ਕਿ ਉਹਨੂੰ ਇੱਕ ਤਾਂ ਆਪਣਾ ਅੱਖਾਂ ਤੋਂ ਥੋੜਾ ਘੱਟ ਦਿਖਾਈ ਦੇ ਰਿਹਾ ਹੈ, ਵੀ ਝੋਲਾ ਜਿਹਾ ਦਿਖਾਈ ਦੇ ਰਿਹਾ, ਤੇ ਇੱਕ ਉਹਨੂੰ ਆਪਣਾ ਕੰਨ 'ਚ ਉਹਦੇ ਆਪਣਾ ਰਾਈਟ ਸਾਈਡ ਤੇ ਬਹੁਤ ਜ਼ਿਆਦਾ ਪੇਨ ਹੋ ਰਿਹਾ। ਇੱਕ ਬੱਚੇ ਦੇ ਦੱਸਣ ਮੁਤਾਬਕ ਵੀ ਉਹਦੀ ਢੂਹੀ 'ਚ ਦਰਦ ਹੋ ਰਿਹਾ। ਅਸੀਂ ਉਹਦੇ ਇੱਕ ਵਾਰੀ ਇੱਥੇ ਆਪਣਾ ਫਸਟ ਏਡ ਕਰਵਾ ਕੇ ਬੱਚੇ ਨੂੰ, ਉਹਨੂੰ ਅਸੀਂ ਆਪਣਾ ਬਰਨਾਲੇ ਰੈਫਰ ਕੀਤਾ ਤਾਂ ਕਿ ਆਪਣਾ ਉਹ ਕੰਨ ਨੱਕ ਗਲੇ ਵਾਲਿਆਂ ਨੂੰ ਤੇ ਇੱਕ ਵਾਰੀ ਆਪਣਾ ਅੱਖਾਂ ਵਾਲਿਆਂ ਦੇ ਡਾਕਟਰ ਨੂੰ ਦਿਖਾ ਸਕੇ। ਅਸੀਂ ਉਹਦੀ ਆਪਣਾ ਜਿਹੜੀ ਬਣਦੀ ਕਾਰਵਾਈ ਸੀਗੀ, ਫਸਟ ਪੁਲਿਸ ਰਿਪੋਰਟ ਆ ਜਿਹੜੀ, ਅਸੀਂ ਆਪਣਾ ਉਹ ਥਾਣੇ 'ਚ ਨਾਲ ਦੀ ਨਾਲ ਆਪਣਾ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਭੇਜੀ ਤੇ ਅਸੀਂ ਉਹਨੂੰ ਬੱਚੇ ਨੂੰ ਹੁਣ ਆਪਣਾ ਅੱਗੇ ਬਰਨਾਲੇ ਰੈਫਰ ਕੀਤਾ ਤਾਂ ਕਿ ਉਹਦਾ ਜੋ ਇਲਾਜ ਹੈ ਉਸ ਤਰੀਕੇ ਨਾਲ ਹੋ ਸਕੇ। ਤੇ ਪੁਲਿਸ ਨੂੰ ਅਸੀਂ ਜਿਹੜੀ ਕਾਰਵਾਈ ਭੇਜੀ ਹੈ ਵੀ ਉਹ ਜੋ ਬਣਦੀ ਕਾਰਵਾਈ ਹੈ ਉਹ ਜਿਹੜੇ ਉਹਨਾਂ ਨੇ ਜਿਨ੍ਹਾਂ ਨੇ ਇਹ ਕੀਤਾ ਉਹਦੇ ਖਿਲਾਫ ਹੋ ਸਕੇ।
ਸਰ, ਕਿੰਨੇ ਕੁ ਵਜੇ ਆਇਆ ਸੀ ਤੁਹਾਡੇ ਕੋਲ?
ਇਹ ਬੱਚਾ ਸਾਡੇ ਕੋਲ ਆਇਆ ਸੀਗਾ ਜੀ 7 ਕੁ ਵਜੇ।
ਹਾਂਜੀ।
ਕਿੰਨੀ ਕੁ ਉਮਰ ਹੈ ਸਰ ਬੱਚੇ ਦੀ?
ਬੱਚਾ 13 ਸਾਲ ਦਾ ਜੀ, 8th class 'ਚ ਪੜ੍ਹਦਾ ਬੱਚਾ। ਤੇ ਬੱਚੇ ਦੇ ਜਦੋਂ ਆਪਣਾ ਇੱਕ ਵਾਰੀ ਚੈੱਕ ਕਰਨ ਲੱਗੇ ਤਾਂ ਵਾਕਈ ਪਤਾ ਲੱਗਦਾ ਸੀਗਾ ਵੀ ਬੱਚੇ ਦੇ ਆਪਣਾ ਕਾਫੀ ਪੇਨ ਆ ਤੇ ਕੁੱਟਿਆ ਗਿਆ ਬੱਚੇ ਨੂੰ।
ਕੱਲ ਲੰਚ ਬ੍ਰੇਕ ਦੇ ਟਾਈਮ ਦੀ ਗੱਲ ਹੈ ਵੈਸੇ, ਕਿਉਂਕਿ ਸੈਸ਼ਨ ਸਾਡਾ ਕਮੈਂਸ ਹੋ ਚੁੱਕਿਆ ਹੈ ICSE ਦੇ ਅਕੋਰਡਿੰਗ, ਤਾਂ ਦੂਜਾ ਦਿਨ ਹੈ ਹਾਲੇ ਤੱਕ। ਤਾਂ ਰੂਲਸ ਤੋਂ ਨੋਰਮਸ ਨੂੰ ਫੋਲੋ ਕਰਦੇ ਹੋਏ ਲੰਚ ਬ੍ਰੇਕ ਦੇ ਵਿੱਚ ਸ਼ੋਰ ਸ਼ਰਾਬਾ ਨਾ ਹੋਵੇ, ਟਾਈਮ ਸਿਰ ਬੱਚਾ ਹੱਥ ਧੋ ਕੇ ਵਾਸ਼ਰੂਮ ਜਾ ਕੇ ਪ੍ਰੋਪਰ ਆਪਣੀ ਕਲਾਸ ਜਾ ਕੇ ਆਪਣਾ ਲੰਚ ਕਰ ਲਵੇ। ਤਾਂ ਇੱਦਾਂ ਚੀਜ਼ਾਂ ਵਾਸਤੇ ਕੀ ਹੁੰਦਾ ਕਿ ਸਾਡੇ ਸਿਸਟਮ ਨੂੰ ਪੂਰੇ ਨੂੰ ਫੋਲੋ ਕਰਦੇ ਹਾਂ ਅਸੀਂ, ਕਿਉਂਕਿ ਅਗਰ ਮੈਂ ਆਪ ਸਿਸਟਮ 'ਚ ਆ ਨਾ, ਤਾਂ ਹੀ ਤਾਂ ਸਾਰਾ ਸਿਸਟਮ 'ਚ ਹੈ। ਸਿਸਟਮ ਤਾਂ ਹੀ ਸਿਸਟਮ 'ਚ ਹੋਊਗਾ ਜੇ ਅਸੀਂ ਉਹਨੂੰ ਫੋਲੋ ਕਰਦੇ ਹਾਂ। ਤਾਂ ਇੱਕ ਮੇਰਾ MD ਤੋਂ ਲੈ ਕਰਕੇ ਜਾਂ ਪ੍ਰਿੰਸੀਪਲ ਜਾਂ ਟੀਚਰ ਸਾਰੇ ਉਹਨੂੰ ਫੋਲੋ ਕਰਦੇ ਆ, ਬੱਚੇ ਤਾਂ ਹੀ ਫੋਲੋ ਕਰਨਗੇ। ਉਹਦੇ 'ਚ ਕੀ ਹੈ ਕਿ ਲੰਚ ਬ੍ਰੇਕ ਦੇ ਵਿੱਚ ਜਦੋਂ ਬਾਥਰੂਮ ਦੇ ਕੋਲੇ ਜਿਹੜੇ ਨੇੜੇ ਟੀਚਰਸ ਨੇ, ਇਹਨਾਂ ਦੇ ਨੇੜੇ ਜਿਹੜੇ ਰੂਮਸ ਨੇ, ਉਹਨਾਂ ਦੀ ਡਿਊਟੀਆਂ ਹੁੰਦੀਆਂ ਉਸ ਵੇਲੇ। ਮਤਲਬ ਉਹ ਕਲਾਸਰੂਮ ਜਿਸ ਤਰ੍ਹਾਂ ਬੱਚੇ ਵਾਸ਼ਰੂਮ 'ਚ ਗਏ ਆ ਜਾਂ ਹੱਥ ਧੋਣ ਗਏ, ਤਾਂ ਉਸ ਵੇਲੇ ਉਹ ਬਾਹਰ ਹੁੰਦੇ ਆ। ਪਲੱਸ ਫਲੋਰ ਵਾਈਜ਼ DP ਰੱਖੇ ਹੋਏ ਅਸੀਂ, ਜਿਹੜੇ ਫਿਜ਼ੀਕਲ ਟੀਚਰ ਹੁੰਦਾ ਹੈ ਉਹ ਰੱਖਾ ਹੁੰਦਾ ਰਾਊਂਡ 'ਤੇ ਵੀ ਕੋਈ ਨਿਊਸੈਂਸ ਤਾਂ ਨਹੀਂ ਹੋ ਰਹੀ, ਕਿਉਂਕਿ 15-20 ਮਿੰਟ ਦਾ ਟਾਈਮ ਹੁੰਦਾ ਹੈ, ਲੰਚ ਵੀ ਕਰਨਾ, ਹੱਥ ਵੀ ਧੋਣੇ, ਹੈ ਨਾ। ਉਹਦੇ ਵਿੱਚ ਕੀ ਹੋਇਆ ਕਿ ਅਚਾਨਕ ਅੰਦਰ ਉੱਥੇ ਬਾਥਰੂਮ ਦੇ ਵਿੱਚ ਸ਼ੋਰ ਸ਼ਰਾਬਾ ਆਇਆ, ਤਾਂ ਉਹ ਟੀਚਰ ਭੱਜ ਕੇ ਗਈ ਤਾਂ ਉਹਨਾਂ ਜਾ ਕਰਕੇ ਬੱਚਾ ਫੜ ਲਿਆ ਅਤੇ ਬੱਚਾ ਉਹ ਸ਼ਰਟ ਸ਼ੁਰਟ ਖੋਲ੍ਹ ਕਰਕੇ ਐਂ ਕਰਕੇ ਕਰਦਾ ਸੀਗਾ, ਅਤੇ DP ਉਸ ਬੱਚੇ ਨੂੰ ਖਿੱਚ ਕੇ, ਹੈ ਨਾ, ਮੇਰੇ ਕੋਲ ਲਿਆਇਆ। ਨਾ ਕੋਈ ਮਾਰ ਕੁੱਟ, ਕਿਉਂਕਿ ਦੇਖੋ ਕੋਰਪੋਰਲ ਪਨਿਸ਼ਮੈਂਟ ਜੇ ਬੈਨਡ ਹੈ ਨਾ, ਅਗਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜੇ ਹਿਦਾਇਤਾਂ ਆਪਾਂ ਨੂੰ ਨਾ ਫੋਲੋ ਕਰੀਏ ਤਾਂ ਇਸ ਚੇਅਰ 'ਤੇ ਸਾਨੂੰ ਬੈਠਣ ਦਾ ਕੋਈ ਹੱਕ ਨਹੀਂ ਹੈਗਾ। ਇਹ ਚੀਜ਼ਾਂ ਟੀਚਰਸ ਨੂੰ ਵੀ ਪਤਾ ਨੇ, ਪਰ ਟੀਚਰ ਦਾ ਇੰਨਾ ਜ਼ਰੂਰ ਹੁੰਦਾ ਹੈ ਕਿ ਬੱਚੇ ਨੂੰ ਪਤਾ ਲੱਗੇ ਕਿ ਤੈਨੂੰ ਅੰਦਰ ਕਾਹਦੇ ਵਾਸਤੇ ਲੈ ਕੇ ਜਾਇਆ ਜਾ ਰਿਹਾ। ਉਹਨੂੰ ਖਿੱਚ ਕੇ ਅਗਰ ਲੈ ਕੇ ਜਾ ਰਿਹਾ, ਅਗਰ ਉਹਨੂੰ ਇਹ ਚੀਜ਼ ਗੱਲ ਬਣਾ ਦਿੱਤੀ ਮੈਨੂੰ ਕੁੱਟ ਹੀ ਦਿੱਤਾ, ਮਾਰ ਦਿੱਤਾ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਵੈਲਿਡ ਕੌਜ਼ ਹੈ ਕਿ ਬੱਚੇ ਨੂੰ ਮਾਰਿਆ। ਅੱਗੇ ਮੈਂ ਆਉਣਾ ਵੀ ਬੱਚਾ ਜਦੋਂ ਮੇਰੇ ਕੋਲ ਆਇਆ ਤਾਂ ਹੁੰਦਾ ਕੀ ਹੈ ਕਿ ਨਾ ਬਾਕੀ ਬੱਚਿਆਂ ਨੂੰ ਸਬਕ ਦੇਣ ਵਾਸਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਪਹਿਲੇ ਕੀ ਕੀਤਾ, ਬੱਚਾ ਰਿਸੈਪਸ਼ਨ ਭੇਜਿਆ, ਮੈਂ ਕਿਹਾ ਮਾਪਿਆਂ ਨੂੰ ਬੁਲਾਓ ਅਤੇ ਸਕੂਲ ਕਰੋ ਅਤੇ ਇਹਨੂੰ ਸਸਪੈਂਡ ਕਰੋ, ਉਹਨੂੰ ਦਾਬਾ ਦੇਣ ਵਾਸਤੇ ਪਹਿਲੇ ਤਾਂ ਇਹ ਗੱਲ ਕਹੀ। ਫਿਰ 15 ਕੁ 20 ਮਿੰਟ ਬਾਅਦ ਉਹਦੇ ਮਦਰ ਅਤੇ ਮਦਰ ਨਾਲ ਕੋਈ ਹੋਰ ਸੀਗੇ ਅਤੇ ਆ ਗਏ, ਮੇਰੇ ਕੋਲ ਆ ਗਏ ਅੰਦਰ ਅਤੇ ਮੈਨੂੰ ਰਿਕੁਐਸਟ ਹੀ ਕਰਨ ਲੱਗੇ, ਕਹਿੰਦੇ ਸਰ ਇੱਕ ਮੌਕਾ ਦਿਓ। ਫਿਰ ਮੈਂ ਜਦੋਂ ਬੱਚਾ ਮੇਰੇ ਕੋਲ ਅੰਦਰ ਆਇਆ ਨਾ, ਉਸ ਵੇਲੇ ਜਦੋਂ ਆਇਆ ਸੀਗਾ, ਉਹਦੀ ਇੱਕ ਸਾਡੇ ਨਾ ਡਿਸਪਲਿਨ ਨੂੰ ਥੋੜ੍ਹੀ ਅਸੀਂ ਖਾਸ ਧਿਆਨ ਰੱਖਦੇ ਹਾਂ। ਉਹਦੀ ਕਟਿੰਗ, ਮੋਨਾ ਬੱਚਾ ਹੈ, ਕਟਿੰਗ ਮਤਲਬ ਨਾ ਅੱਠਵੀਂ ਦਾ ਬੱਚਾ ਹੈ, ਜਿਹੜੀ ਚੀਜ਼ਾਂ ਅਸੀਂ ਅਲਾਓ ਹੀ ਨਹੀਂ ਕਰਦੇ। ਉਹ ਇੱਥੇ ਦੀ ਬਿਲਕੁਲ ਜ਼ੀਰੋ ਹੈ, ਸਕਿਨ ਨਜ਼ਰ ਆਉਂਦੀ ਪਈ ਹੈ ਅਤੇ ਇੱਥੇ ਬਾਲ ਰੱਖੇ ਹੋਏ ਹੈ। ਇੱਕ ਤਾਂ ਮੈਨੂੰ ਇਹ ਚੀਜ਼ ਨਹੀਂ ਪਸੰਦ ਆਈ ਅਤੇ ਮੈਂ ਵੈਸੇ ਉਸ ਦੇਖੋ ਇਹ ਇੰਨਾ ਵੱਡਾ ਕ੍ਰਾਈਮ ਵੀ ਨਹੀਂ ਹੁੰਦਾ ਕਿ ਉਹਨੂੰ ਆਪਾਂ ਇੱਕ ਬਾਥਰੂਮ ਦੇ ਵਿੱਚ ਸ਼ਰਟ ਕੱਢਣ ਵਾਸਤੇ ਜਾਂ ਸ਼ੋਰ ਸ਼ਰਾਬਾ ਕਰਨ ਵਾਸਤੇ ਬੱਚੇ ਨੂੰ ਸਸਪੈਂਡ ਕਰ ਦਈਏ।
ਹੂੰ ਹੂੰ ਹੂੰ
ਪਰ ਨਾ ਇੱਕ ਚੀਜ਼ ਤੇ ਇੱਕ ਹੋ ਗਈ ਕਟਿੰਗ ਵਾਲੀ, ਦੂਜੀ ਚੀਜ਼ ਉਹਦੇ ਨਾ ਕੰਨਾਂ ਦੇ ਵਿੱਚ ਉਹ ਮੁੰਦਰੀ ਜਿਹੀ ਪਾਈ ਹੋਈ ਸੀ, ਮਤਲਬ ਬਾਲੀ ਜਿਹੀ।
ਹੂੰ ਹੂੰ
ਇਹ ਚੀਜ਼ ਪਹਿਲੇ ਵੀ ਉਹਦੇ ਨਾਲ ਹੋ ਚੁੱਕੀ ਸੀ ਵੀ ਅਸੀਂ ਉਹਨੂੰ ਸਪੈਸ਼ਲ ਕਿਹਾ ਸੀ ਵੀ ਅਗਰ ਕੋਈ ਰਿਲੀਜੀਅਸ ਬੇਸ 'ਤੇ ਹੈ ਤਾਂ ਬਾਲੀ ਪਾਉਣ ਦੇ ਬਜਾਏ ਇੱਕ ਕੋਕਾ ਪਾ ਲਓ, ਇਹ ਛੋਟਾ ਜਿਹਾ, ਅਗਰ ਤੁਸੀਂ ਕੋਈ ਮੈਟਲ ਹੀ ਪਾਉਣਾ ਤਾਂ।
ਹੂੰ
ਉਸ ਤੋਂ ਬਾਵਜੂਦ ਇਹ ਦੋ ਚੀਜ਼ਾਂ ਉੱਥੇ ਇਕੱਠੀਆਂ ਹੋ ਗਈਆਂ। ਤਾਂ ਡਿਸਪਲਿਨ ਦੀ ਮੈਨੂੰ ਐਂ ਲੱਗਿਆ ਵੀ ਮੈਨੂੰ ਇਹਨੂੰ 5-4 ਦਿਨ ਘਰੇ ਬਿਠਾਉਣਾ ਚਾਹੀਦਾ, ਇਹਨੂੰ ਤਾਂ ਕਿ ਅਕਲ ਆਵੇ ਵੀ ਉੱਥੇ ਐਕਸ਼ਨ ਹੋਇਆ ਤੇ ਬਾਕੀ ਬੱਚਿਆਂ ਨੂੰ ਥੋੜ੍ਹਾ ਡਿਸਪਲਿਨਰੀ ਇੱਕ ਮੈਸੇਜ ਚਲਾ ਜਾਵੇ ਵੀ ਸਰ ਨੇ ਐਕਸ਼ਨ ਲਿਆ ਹੈ।
ਹੂੰ।
ਇੱਥੇ ਖੜ੍ਹਾ ਹੈ ਬੱਚਾ ਮੇਰੇ ਸਾਹਮਣੇ, ਵਧੀਆ ਮੈਨੂੰ ਰਿਕੁਐਸਟ ਕਰਦਾ ਪਿਆ ਹੈ ਵੀ ਮੈਡਮ, ਉਹਦੇ ਮਦਰ ਵੀ ਇੱਕ ਮੌਕਾ ਦੇ ਦਿਓ। ਅਤੇ ਇੰਨੀ ਕੁ ਹੋਈ ਆ ਤਾਂ ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ ਵੀ ਐਂ ਕਰਕੇ ਕਿਤੇ ਹੋਸਪਿਟਲਾਈਜ਼ ਇਹ ਉਹ ਮੈਨੂੰ ਕੁਝ ਸਭ।
ਇਹ ਜਿਹੜਾ ਆਪਾਂ ਸਾਰਾ ਡਿਸਪਲਿਨ ਦੀ ਗੱਲ ਕਰਦੇ ਹਾਂ, ਇਹ ਪਹਿਲਾਂ ਬੱਚਿਆਂ ਨੂੰ ਪਨਿਸ਼ਮੈਂਟ ਇਦਾਂ ਦਿੱਤੀ ਜਾ ਚੁੱਕੀ ਹੈ ਜਾਂ ਪਹਿਲਾ ਕੇਸ ਆਇਆ ਜੀ ਇਸ ਤਰ੍ਹਾਂ ਦਾ, ਇਹ ਸਸਪੈਂਡ ਵਾਲਾ ਜੀ?
ਅਸੀਂ ਕਰਦੇ ਹਾਂ ਜੀ ਇਹ ਰੂਲਸ ਨੂੰ ਆਪਾਂ ਸਾਨੂੰ ਥੋੜ੍ਹਾ ਜਿਹਾ ਜਦੋਂ ਬੱਚਾ ਹਦਾਇਤ ਤੋਂ ਬਾਹਰ ਹੁੰਦਾ, ਜਦੋਂ ਤੱਕ ਅਸੀਂ ਡਿਸਪਲਿਨਰੀ ਕਮੇਟੀ ਕੋਈ ਨਿਚੋੜ 'ਤੇ ਨਹੀਂ ਪਹੁੰਚਦੀ ਵੀ ਅਸਲ 'ਚ ਕੀ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਬੱਚੇ ਨਾਲ ਕੋਈ ਗਲਤ ਵੀ ਹੋ ਜਾਂਦਾ ਵੀ ਹਾਂ ਕਿਸੇ ਦੂਜੇ ਬੱਚੇ ਨੇ ਕਹਿ ਤਾ, ਟੀਚਰ ਨੇ ਐਕਸ਼ਨ ਲੈ ਲਿਆ।
ਹੂੰ।